ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਡਾਲੇਚੱਕ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਬਾਜਵਾ ਡੇਅਰੀ ਫਾਰਮ ਤੇ ਆਪਾਂ ਪਹੁੰਚੇ ਹਾਂ ਪਲਵਿੰਦਰ ਸਿੰਘ ਬਾਜਵਾ ਉਹਨਾਂ ਕੋਲ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਛੇ ਗਾਵਾਂ ਦਿਖਾਉਣੀਆਂ, ਸਾਰੀਆਂ ਚੰਗੇ ਦੁੱਧ ਵਾਲੀਆਂ ਤੁਹਾਨੂੰ ਦਿਖਾਵਾਂਗੇ। ਵੀਡੀਓ ਜਿਹੜੀ ਪੂਰੀ ਜ਼ਰੂਰ ਵੇਖਿਓ।
ਵੱਡੀ ਗਾਂ ਬਾਅਦ ਚ ਲਾ ਕੇ
ਤੇ ਐਂਡ ਤੇ ਤੁਹਾਨੂੰ ਆ ਕਾਫੀ ਚੰਗੇ ਕੱਦ ਕਾਠ ਵਾਲੀ ਇੱਕ ਵੱਡੀ ਗਾਂ ਤੁਹਾਨੂੰ ਦਿਖਾਉਣੀ ਹੈ।
ਨਸਲ ਬਰੀਡ।
ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਤੇ ਪੁੱਛਦੇ ਇਹਨਾਂ ਬਾਰੇ ਸਾਰੀ ਡਿਟੇਲ। ਜ਼ਿਆਦਾਤਰ ਅੱਜ ਤੁਹਾਨੂੰ ਗੱਭਣਾਂ ਹੀ ਦਿਖਾਉਣੀਆਂ ਵਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਹਰਪ੍ਰੀਤ ਜੀ, ਕੀ ਹਾਲ ਚਾਲ ਜੇ?
ਵਧੀਆ ਵਧੀਆ, ਤੁਸੀਂ ਦੱਸੋ?
ਹੋਰ ਸੁਣਾਓ, ਠੀਕ ਠਾਕ?
ਵਧੀਆ ਵਧੀਆ ਜੀ, ਸਭ ਠੀਕ ਠਾਕ ਜੀ।
ਸਿਹਤਾਂ, ਬਾਗ ਪਰਿਵਾਰ ਠੀਕ ਠਾਕ? ਤੇ ਪ੍ਰਧਾਨ ਭਾਗ ਤੇ ਮਾਰ ਲਿਆ ਫੇਰਾ ਤੁਸੀਂ ਵੀ ਸਾਡੇ ਵੱਲ ਨੂੰ ਇੱਧਰ।
ਜ਼ਿਆਦਾ ਸਿਆਲਾਂ 'ਚ ਰੈਸਟ ਕਰ ਲੈਂਦੇ ਜੀ?
ਨਹੀਂ, ਰੈਸਟ ਤਾਂ ਨਹੀਂ ਕਰਦੇ, ਰੈਸਟ ਤਾਂ ਤੁਹਾਨੂੰ ਪਤਾ ਹੀ ਹੈ, ਤੁਸੀਂ ਵੇਂਦੇ ਰਹੇ ਹੋ ਸਭ ਕੁਝ ਤੇ ਸਾਰੀ ਸਟੋਰੀ ਦਾ ਤੁਹਾਨੂੰ ਪਤਾ ਵਾ ਵੀ ਜਾਂਦਾ ਹੁੰਦਾ ਰਹਿੰਦਾ ਮਾਲ।
ਅੱਛਾ, ਹਾਂਜੀ ਹਾਂਜੀ,
ਨਹੀਂ, ਰੈਸਟ ਨਹੀਂ, ਰੈਸਟ ਤੇ ਇੱਕ ਦਿਨ ਦੀ ਹੈ ਰੈਸਟ ਨਾ।
ਠੀਕ ਠੀਕ ਆ। ਅੱਛਾ, ਗਰਮੀ ਹੋਵੇ ਸਿਆਲ ਹੋਵੇ, ਆਈ ਚਲਾਈ ਚੱਲਦੀ ਰਹਿਣੀ ਹੈ।
ਚਲੋ ਗਰਮੀ ਹੋਏ ਸਿਆਲ ਹੋਏ, ਰੈਸਟ ਨਹੀਂ, ਚੱਲਦੀ ਰਹਿਣੀ ਹੈ। ਤੇ ਬਾਕੀ ਮਾਲ ਵੀ ਤੁਹਾਡੇ ਸਾਹਮਣੇ, ਤੁਹਾਨੂੰ ਵੀਡੀਓ ਪਾ ਪਾ ਕੇ ਦੱਸਦੇ ਰਹੇ ਵੀ ਇਦਾਂ ਇਦਾਂ ਦੀਆਂ ਵਹਿੜਾਂ ਆਈਆਂ ਜੇ, ਪਰ ਮੌਕਾ ਨਹੀਂ ਮਿਲਦਾ ਰਿਹਾ, ਖਲੋਂਦਾ ਨਹੀਂ ਰਿਹਾ ਮਾਲ ਤੇ ਮਾਲ ਨਿਕਲ ਜਾਂਦਾ ਸਾਰਾ ਹੀ।
ਠੀਕ ਆ, ਖਲੋਂਦਾ ਨਹੀਂ ਰਿਹਾ ਮਾਲ ਵਿੱਚੋਂ, ਕੁਛ ਸਾਡੇ ਤੋਂ ਵੀ ਨਹੀਂ ਆਇਆ ਗਿਆ ਤੇ ਕੁਛ ਚਲੋ ਜੋ ਵੀ ਆ ਚੰਗਾ ਹੀ ਹੁੰਦਾ ਵਾ।
ਤੇ ਆਹੋ, ਤੇ ਬਾਕੀ ਦੋਨਾਂ ਤਰ੍ਹਾਂ ਕੋ ਹੋ ਗਿਆ ਵਾ। ਹਾਂਜੀ ਹਾਂਜੀ, ਚੰਗਾ ਹੀ ਹੁੰਦਾ, ਵਧੀਆ ਵਧੀਆ ਵਿਕਣਾ ਚਾਹੀਦਾ।
ਤੇ ਹਾਂਜੀ ਹਾਂਜੀ, ਨਾਮ ਦੱਸ ਦੇ ਕਰੀ ਆਪਣਾ।
ਹਾਂਜੀ, ਨਾਮ ਵੀਰ ਜੀ ਮੇਰਾ ਪਲਵਿੰਦਰ ਸਿੰਘ ਬਾਜਵਾ, ਪਿੰਡ ਆਲਾ ਚੱਕ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ।
ਹਾਂਜੀ, ਠੀਕ ਹੈ। ਤੇ ਫੋਨ ਨੰਬਰ ਵੀ ਬੋਲ ਦਈਏ।
ਫੋਨ ਨੰਬਰ ਵੀਰ ਜੀ ਅਠਾਨਵੇਂ ਸੱਤ ਬਾਹਠ ਜ਼ੀਰੋ ਚਾਲੀ ਛਿਆਸੀ।
ਠੀਕ ਠੀਕ ਹੈ।
ਹਾਂਜੀ,
ਅੱਜ ਕਾਫੀ ਦਿਨਾਂ ਬਾਅਦ ਆਪਾਂ ਲੱਗੇ ਹਾਂ ਵੀਡੀਓ ਬਣਾਉਣ ਤੇ ਸਾਰੇ ਆਫਰ ਆਫਰ ਲਾ ਦਿਓ ਅੱਜ ਨਵੇਂ ਸਾਲ ਦੇ, ਲੋਹੜੀ ਦੇ, ਮਾਘੀ ਦੇ, ਛੱਬੀ ਜਨਵਰੀ ਦੇ, ਜੋ ਵੀ ਹੈ ਸਾਰਾ ਕੁਝ ਇਕੱਠਾ ਹੀ ਕਰ ਦਿਓ ਅੱਜ।
ਮੈਂ ਸਾਡੇ ਕੋਲ ਹੁੰਦੇ ਆਫਰ ਨੇ, ਤੁਹਾਨੂੰ ਪਹਿਲਾਂ ਹੀ ਪਤਾ। ਜੇ ਆਫਰ ਹੁੰਦੇ ਤਾਂ ਤਾਂ ਹੀ ਨਹੀਂ ਮਾਲ ਟਿਕਦਾ ਨਾ, ਜੇ ਆਫਰ ਨਾ ਹੋਣ ਤਾਂ ਫਿਰ ਮਾਲ ਬੱਝਾ ਰਹੇ, ਹੈਨਾ।
ਠੀਕ ਆ। ਹਾਂਜੀ ਹਾਂਜੀ, ਠੀਕ ਆ। ਹਾਂਜੀ ਹਾਂਜੀ,
ਤੇ ਇਸ ਕਰਕੇ ਮਾਲ ਸਾਡੇ ਕੋਲ ਮਹਾਰਾਜ ਦੀ ਕਿਰਪਾ ਨਾਲ ਤੁਰਿਆ ਹੀ ਜਾਂਦਾ ਵਾ।
ਠੀਕ ਆ।
ਤੇ ਵਪਾਰੀ ਵੀ ਭੈਣ ਭਰਾ ਪੈਂਦਾ ਵਾ, ਘਰਾਂ ਵਾਲਾ ਤੇ ਪੈਂਦਾ ਹੀ ਪੈਂਦਾ ਸਭ ਤੋਂ ਵੱਧ ਮੈਨੂੰ।
ਹਾਂਜੀ ਹਾਂਜੀ ਹਾਂਜੀ,
ਤੇ ਹੁਣ ਵਪਾਰੀ ਭੈਣ ਭਰਾ ਵੀ ਕਾਫੀ ਪੈਂਦਾ ਵਾ, ਤੇ ਇਸ ਕਰਕੇ ਮਾਲ ਤੁਰਿਆ ਜਾਂਦਾ।
ਠੀਕ ਹੈ ਜੀ।
ਮਾਲ ਸਾਫ ਸੁਥਰਾ ਲਿਆਈਦਾ ਵਾ, ਠੰਡਾ ਧੀਰਾ ਲਿਆਈਦਾ ਵਾ, ਵੱਡੀ ਸਭ ਤੋਂ ਗੱਲ ਜਿਹੜੀ।
ਹਾਂਜੀ ਹਾਂਜੀ, ਠੀਕ ਹੈ।
ਤੇ ਬਾਕੀ ਵਿਕਣਾ ਦਾ ਮਾਲ ਹੀ ਆ।
ਚਲੋ ਚਲੋ ਕਰੀਏ ਸ਼ੁਰੂਆਤ।
ਹਾਂਜੀ
ਜਿਹੜੀ ਆ ਪਹਿਲੇ ਨੰਬਰ ਤੇ ਹੀ ਆ ਜਿਹੜੀ, ਇਹਦੇ ਤੋਂ ਹੀ ਆਪਾਂ ਸ਼ੁਰੂਆਤ ਕਰਨੀ ਆ। ਥਣ ਦੇਖ ਸਕਦੇ, ਗੁਲਾਬੀ ਰੰਗ ਦਾ ਥਣ ਹੈ ਤਾਂ ਕਾਫੀ ਸੋਹਣਾ ਹੈ। ਕਿੰਨਵਾਂ ਸੂਆ ਜੀ ਵੀਰ ਜੀ ਇਹਦਾ?
ਵੀਰ ਜੀ, ਦੂਜਾ ਸੂਆ ਜੇ ਵੈੜ ਦਾ, ਛੇ ਦੰਦ ਜੀ।
ਅੱਛਾ, ਠੀਕ ਆ।
ਹਾਂਜੀ, ਠੰਡੀ ਧੀਰੀ ਜੇ, ਬਹੁਤ ਹੀ ਜ਼ਿਆਦਾ ਠੰਡੀ ਧੀਰੀ ਤੇ ਬਣਾਵਟ ਆ ਜੇ ਬਹੁਤ ਹੀ ਜ਼ਿਆਦਾ ਬੰਨਾ ਵੈੜ ਨੇ।
ਠੀਕ ਆ। ਠੀਕ ਆ।
ਹਾਂਜੀ, ਥਣ ਥੂਣ ਵੇਖ ਲਓ ਵੱਛੀ ਦਾ ਕਿੱਦਾਂ ਦਾ ਲੱਗਾ ਜੇ।
ਤੇ ਦੁੱਧ ਕਿੰਨਾ ਚਵਾਈ ਜਾਊਗੀ?
ਤੇ ਦੁੱਧ ਵੀਰ ਜੀ ਜਿੱਦਾਂ ਦੀ ਵੱਛੀ ਆ, ਮੇਰੇ ਖਿਆਲ ਨਾਲ ਤੇ ਪੰਜ ਲੀਟਰ ਚਵਾਉਣਾ ਚਾਹੀਦਾ ਇਹਨੂੰ, ਬਾਕੀ ਵੀਹੋਂ ਨਹੀਂ ਮਰਦੀ।
ਅੱਛਾ ਅੱਛਾ, ਵੀ ਇਹ ਬਾਹਰ ਜਿਹੜਾ ਚੱਲੀ ਜਾਊਗੀ।
ਹਾਂਜੀ ਹਾਂ, ਚੱਲੀ ਆ, ਪਹਿਲਾਂ ਵੀ ਚੱਲੀ ਆ ਤੇਈ ਚੌਵੀ ਲੀਟਰ ਤੇ, ਪਰ ਆਪਾਂ ਵੀਹ ਤੇ ਕਵਾਂਗੇ ਵੀ ਵੀਹ ਲੀਟਰ ਤੋਂ ਨਹੀਂ ਮਰਦੀ ਵੱਛੀ।
ਅੱਛਾ, ਤੋਰੀਆ ਫਿਰ ਇੱਕ ਵਾਰੀ ਨੂੰ।
ਹਾਂਜੀ, ਤੇ
ਬਾਕੀ ਗੱਭਣ ਆ ਜਿਹੜੀ ਅਜੇ, ਅੱਜ ਇੱਕੋ ਹੀ ਸੂਈ ਆ, ਬਾਕੀ ਸਾਰੀਆਂ ਗੱਭਣਾਂ ਹੀ ਆ।
ਹਫਤਾ ਵੀ ਹਫਤਾ ਲੈ ਜੂਗੀ।
ਬਾਕੀ ਇਹ ਪੁੜਿਆਂ ਤੋਂ ਆਪਾਂ ਦੇਖ ਸਕਦੇ ਹਾਂ, ਕੋਈ ਗੱਲ ਨਹੀਂ ਹੈ, ਜਿਹਨੇ ਦੇਣੇ ਕੋਈ ਪੰਜ ਸੱਤ ਲੈ ਜਾਣੇ ਆ ਤੇ ਚੰਗੀ ਤਿਆਰ ਹੋਣਾ ਵਾ ਇਹਨੇ ਸੂਣ ਤੱਕ। ਆ ਜਾਓ ਵੀਰ ਜੀ, ਲੈ ਆਓ ਜੀ।
ਬਾਕੀ ਇਹ ਆਪਣੇ ਬੱਗੀ ਭਾਜੀ ਸਾਰਾ ਕੰਮ ਕਾਰ ਇਹੀ ਵੇਖਦੇ ਆ ਇੱਥੋਂ ਦਾ, ਜਦੋਂ ਭਾਜੀ ਹੋਣੀ ਘਰੇ ਨਹੀਂ ਹੁੰਦੇ। ਤੇ
ਬਾਕੀ ਠੰਡੀ ਧੀਰੀ ਹਰਪ੍ਰੀਤ ਜੀ ਬਹੁਤ ਜ਼ਿਆਦਾ ਵੈੜ ਤੇ ਬਾਨਾ ਬਾਨੀ ਬਹੁਤ ਜ਼ਿਆਦਾ ਬੰਨੀ ਹੈ ਜੀ।
ਠੀਕ ਆ, ਠੀਕ ਆ ਜੀ।
ਅਜੇ ਢਿੱਲਾਂ ਢੁੱਲਾਂ ਸਾਰੀਆਂ ਜਿਹੜੀਆਂ ਬਹੁਤ ਜ਼ਿਆਦਾ ਬੰਨਾ ਵੈੜ ਨੇ ਉੱਤੇ ਤਾਂ।
ਤੇ ਕੀ ਰੱਖੀਏ ਇਹਦਾ ਮੁੱਲ ਫਿਰ ਆਪਾਂ?
ਮੁੱਲ ਜਿੰਨਾ ਮਰਜ਼ੀ ਰੱਖ ਦੋ, ਮੁੱਲ ਜਾਇਜ਼ ਜਿਹਾ ਕਰ ਦੋ, ਜਿੰਨੇ ਕੁ ਦੀ ਵੈੜ ਉਹਨਾਂ ਕੁ ਕਰ ਦਿਓ।
ਹਾਂਜੀ, ਕਰ ਦਿਓ ਆਪ ਹੀ ਜਾਇਜ਼ ਤੁਸੀਂ।
ਹਾਂਜੀ, ਵੱਛੀ ਦੇ ਦਾਂਗੇ ਵੀਰ ਜੀ ਪੰਜਾਹ ਹਜ਼ਾਰ ਦੀ।
ਪੰਜਾਹ ਹਜ਼ਾਰ ਦੀ ਛੋਟ ਵਿੱਚੋਂ ਕਰ ਦਈਏ।
ਹਾਂਜੀ, ਛੋਟ ਕਰ ਦਿਓ, ਆਪ ਹੀ ਕਰ ਦਿਓ, ਕੋਈ ਗੱਲ ਨਹੀਂ, ਤੁਹਾਡੇ ਨਾਲ ਕਿਹੜੀ ਕੋਈ ਬੇਦਬਾਰੀ ਹੈ।
ਕਰ ਦਿਓ, ਕਿੰਨੀ ਛੋਟ ਕਰੋਗੇ? ਦੋ ਹਜ਼ਾਰ ਕਰ ਦਈਏ ਛੋਟ ਫਿਰ।
ਦੋ ਹਜ਼ਾਰ ਹੀ ਕਰ ਦਿਓ।
ਠੀਕ ਹੈ ਜੀ, ਅੜਤਾਲੀ ਹਜ਼ਾਰ ਦੀ ਦੇ ਦਿਓ ਜੀ।
ਠੀਕ ਹੈ, ਅੜਤਾਲੀ ਹਜ਼ਾਰ ਦੀ ਵੱਛੀ ਦੇ ਦਾਂਗੇ। ਠੀਕ ਹੈ ਜੀ, ਅੜਤਾਲੀ। ਬਹੁਤ ਚੰਗੀ ਵੱਛੀ ਆ। ਬਾਕੀ ਥਣ ਥੁਣ ਬਹੁਤ ਚੰਗਾ ਵਾ, ਠੰਡੀ ਧੀਰੀ ਆ।
ਠੀਕ ਹੈ ਜੀ,
ਥਣ ਵੇਖੋ ਵੱਛੀ ਦਾ ਕਿੱਦਾਂ ਦਾ ਥਣ, ਬਹੁਤ ਸੋਹਣਾ ਥਣ ਹੈ, ਕਿੱਥੇ ਕਿੱਥੇ ਥਣ ਲੱਗਾ ਵੈੜ ਨੂੰ।
ਠੀਕ ਹੈ। ਥਣ ਤੇ ਬੜਾ ਸੋਹਣਾ ਗੁਲਾਬੀ ਰੰਗ ਦਾ ਥਣ। ਤੇ ਜਰਸੀਆਂ ਦਾ ਜੋੜਾ ਵੀ ਲਿਆਂਤਾ ਜੀ ਅੱਜ?
ਹਾਂਜੀ, ਜਰਸੀਆਂ ਵੀ ਜੀ, ਇਹ ਵਿੱਚ ਜਰਸੀ ਸੂਈ ਜੇ ਵੱਛੀ ਆ ਜਿਹੜੀ ਹੈ।
ਠੀਕ ਹੈ। ਆਹ ਵਾਲੀ ਜਰਸੀ ਸੂਈ ਆ ਜਿਹੜੀ, ਤੇ ਇਹਦਾ ਬੱਚਾ ਵੀ ਜਿਹੜਾ ਤੁਹਾਨੂੰ ਦਿਖਾ ਹੀ ਦਈਏ ਨਾਲੇ।
ਹਾਂਜੀ, ਠੰਡੀ ਬੱਚਾ ਦਿਖਾਓ, ਵੱਛੀ ਜੇ ਮਰ ਜਾ ਜਾਂ ਵੱਛੀ ਕਰ ਮਾੜੀ।
ਮਗਰ ਕੋਈ ਨਹੀਂ, ਰਹਿਣ ਦੋ, ਇੱਥੇ ਬੈਠੀ ਨਿੱਘੀ ਜਗ੍ਹਾ ਤੇ। ਆਹ ਦੇਖ ਸਕਦੇ, ਆਹ ਜਰਸੀ ਜਿਹੜੀ ਵੱਛੀ ਆ ਇਹਦੇ ਮਗਰ। ਕਿੰਨੇ ਦਿਨ ਹੋਏ ਵੀਰ ਜੀ ਨੂੰ ਸੂਈ ਨੂੰ?
ਵੀਰ ਜੀ ਅੱਜ ਨੂੰ ਪੰਜਵਾਂ ਦਿਨ ਜੇ ਸੂਈ ਨੂੰ।
ਅੱਛਾ, ਠੀਕ ਆ।
ਹਾਂਜੀ, ਪੰਜਵਾਂ ਦਿਨ ਸੂਈ ਨੂੰ ਜੇ। ਬੌਲਾ ਜੇ ਇਹਦੇ ਥੱਲੇ ਵੈੜ ਥੱਲੇ ਤਕਰੀਬਨ ਚੌਦਾਂ ਪੰਦਰਾਂ ਚੌਦਾਂ ਪੰਦਰਾਂ ਲੀਟਰ ਬੌਲਾ ਤਿਆਰ ਜੀ।
ਅੱਛਾ, ਚੌਦਾਂ ਪੰਦਰਾਂ ਲੀਟਰ ਤਿਆਰ ਆ। ਅੱਛਾ
ਠੀਕ ਹੈ ਜੀ, ਕੋਈ ਬੇਸ਼ੱਕ ਧਾਰ ਵੀ ਨਾ ਮਾਰੇ।
ਅੱਛਾ, ਕਿੰਨਾ ਕੁ ਚਵਾਈ ਜਾਊਗੀ ਇਹ?
ਹਾਂ, ਇਹ ਜਿਹੜੇ ਹਿਸਾਬ ਨਾਲ ਬੌਲਾ ਹੋਏ, ਇਸ ਹਿਸਾਬ ਨਾਲ ਵੀਹ ਲੀਟਰ ਚਵਾ ਜੂਗੀ।
ਅੱਛਾ, ਠੀਕ ਹੈ, ਠੀਕ ਹੈ।
ਹਾਂਜੀ, ਬਾਕੀ ਸਤਾਰਾਂ ਅਠਾਰਾਂ ਤੋਂ ਨਹੀਂ ਮਰਦੀ। ਹਾਂਜੀ, ਤੇ ਹਾਂਜੀ, ਬਹੁਤ ਠੰਡੀ ਧੀਰੀ ਆ ਵੇਖੋ।
ਤੋਰੀਏ ਫਿਰ ਇਹਨੂੰ ਵੀ। ਥਣ ਵੀ ਦਿਖਾ ਦਈਏ ਤੇ ਤੁਹਾਨੂੰ ਲੱਗ।
ਬਾਕੀ ਇੱਕ ਹੋਰ ਚੀਜ਼ ਹੈ, ਥਣ ਬਹੁਤ ਸੋਹਣਾ, ਪਿੱਛੇ ਕਰ ਲੱਤ ਵੇਖੋ, ਪਿੱਛੇ ਪਿੱਛੇ ਬਹੁਤ ਸੋਹਣਾ ਥਣ ਆ।
ਆਹ ਦੇਖ ਸਕਦੇ ਜੀ, ਥਣ ਵੀ ਚੰਗੇ ਗੈਪ ਤੇ ਆ। ਠੀਕ ਹੈ,
ਤੇ ਬਾਕੀ ਠੰਡੀ ਧੀਰੀ ਬੜੀ ਆ, ਤੇ ਕੋਈ ਇਹੋ ਜਿਹਾ ਨਹੀਂ ਹੈ, ਮਤਲਬ ਜਿੱਦਾਂ ਮਰਜ਼ੀ ਬਹਿ ਜਾਓ।
ਠੀਕ ਹੈ।
ਹੋਰ ਬਣਾਵਟ ਬੜੀ ਹੈ ਹਲਕੀ ਜੀ, ਬਹੁਤ ਸੋਹਣੀ ਬਣਾਵਟ ਹੈ।
ਆਜੋ ਬੱਗੀ ਸ਼ਾਹ ਜੀ, ਲੈ ਆਓ ਜੀ।
ਸਿੱਧੀ ਤੋਂ ਹੈਗਾ, ਸਿੱਧੀ ਤੋਂ ਹੈਗਾ
ਬਾਕੀ ਜਰਸੀਆਂ ਦੇ ਹਿਸਾਬ ਨਾਲ ਇਹਦਾ ਕੱਦ ਕਾਠ ਚੰਗਾ ਤੇ ਰੰਗ ਰੁੰਗ ਵੀ ਸੋਹਣਾ ਵਾ ਜਿਹੜਾ, ਸਫਾਈ ਜੀ ਆ ਜਿੰਨੀ ਵੀ ਆ। ਤੇ ਇਹਦਾ ਵੀ ਜੀ ਕੀ ਮੁੱਲ ਰੱਖਣਾ?
ਵੀਰ ਜੀ, ਫੁੱਲ ਬਰੀਡ, ਫੁੱਲ ਬਰੀਡ ਹੈ ਜਰਸੀ ਜੀ। ਠੀਕ ਹੈ, ਫੁੱਲ ਬਰੀਡ ਹੈ, ਚੋਂ ਕੋਈ ਉਹ ਨਹੀਂ ਆ ਕਿ ਕੋਈ ਸਾਹੀਵਾਲ ਆ, ਕੋਈ ਉਹ ਆ।
ਹਾਂਜੀ ਹਾਂਜੀ
ਵੇਖੋ ਵੱਛੀ ਦਾ ਥਣ, ਵੇਖੋ ਵੱਛੀ ਦਾ, ਵੇਖੋ ਵੱਛੀ ਦਾ ਥਣ, ਵੇਖੋ ਵੱਛੀ ਦਾ, ਵੇਖੋ।
ਹਾਂਜੀ ਹਾਂਜੀ। ਹਾਂ, ਦੇਖ ਸਕਦੇ।
ਤੇ ਸ਼ਾਮਾਂ ਤੱਕ ਕਿਤੇ ਕੋਈ ਖਲੋਤਾ ਨਹੀਂ ਜਾਂਦਾ, ਏਦਾਂ ਬਣ ਜਾਂਦੀ ਹੈ।
ਠੀਕ ਹੈ ਜੀ, ਠੀਕ ਹੈ।
ਤੁਹਾਨੂੰ ਪਤਾ ਸਾਡੀ ਚਵਾਈ ਹੁਣ ਵੀ ਚਵਾਈ ਸਾਡੀ ਵੀਰ ਜੀ ਸਾਢੇ ਸੱਤ ਪੌਣੇ ਅੱਠ ਦੀ ਜੀ, ਸਾਢੇ ਸੱਤ ਤੋਂ ਅੱਠ ਵਜੇ ਦੇ ਵਿੱਚ ਹੀ ਡੰਗਰ ਚੋਨੇ ਆਪਾਂ ਹੁਣ ਵੀ।
ਅੱਛਾ ਅੱਛਾ
ਅਸੀਂ ਨਹੀਂ ਮਤਲਬ ਚਵਾਈ ਚਾਰ ਵਜੇ ਉੱਠ ਕੇ ਕਰ ਦੋ, ਤਿੰਨ ਵਜੇ, ਉਹ ਮੇਰੇ ਕਾਗਜ਼ਾਂ 'ਚ ਹੈ ਨਹੀਂ ਇਹ ਚੀਜ਼।
ਅੱਛਾ।
ਠੀਕ ਹੈ ਜੀ, ਆਪਣੀ ਗਾਰੰਟੀ ਦੇ।
ਬਾਕੀ ਟਾਈਮੋ ਟਾਈਮ ਕੋਈ ਚਵਾਈ ਕਰ ਲਏ ਆਪਣੀ।
ਮੈਂ ਕਹਿੰਦਾ ਵੀ ਦੋ ਡੰਗ ਚੋਲੇ, ਤਿੰਨ ਡੰਗ ਚੋਲੇ, ਚਾਰ ਡੰਗ ਚੋਲੇ, ਸਾਡੇ ਘਰ ਕੋਈ ਗੱਲ ਹੀ ਨਹੀਂ ਹੈ। ਤੇ ਨਾ ਵੀ ਚੋਏ ਤਾਂ ਤਾਂ ਵੀ ਕੋਈ ਗੱਲ ਨਹੀਂ।
ਤੇ ਮੁੱਲ? ਤੇ ਇਹਦਾ ਮੁੱਲ?
ਇਹਦਾ ਮੁੱਲ ਵੀਰ ਜੀ ਪੰਤਾਲੀ ਹਜ਼ਾਰ।
ਪੰਤਾਲੀ ਹਜ਼ਾਰ।
ਹਾਂਜੀ,
ਇਹਦੇ ਚੋਂ ਵੀ ਛੋਟ ਕਰ ਦਈਏ, ਆਪਣੀ ਮਰਜ਼ੀ ਨਾਲ ਛੋਟ ਕਰ ਦਿਓ, ਕਿੰਨੀ ਕਰੋਗੇ?
ਪੰਜ ਹਜ਼ਾਰ ਹੀ ਛੱਡ ਦਾਂਗੇ, ਚਾਲੀ ਹਜ਼ਾਰ ਦੀ ਵੱਛੀ ਦੇ ਦਿਆਂਗੇ, ਪੰਜ ਹਜ਼ਾਰ ਉਤਰਾ ਛੱਡ ਦਾਂਗੇ।
ਅੱਛਾ, ਚਾਲੀ ਹਜ਼ਾਰ ਦੀ।
ਮਗਰ ਵੱਛੀ ਜੇ ਪਿਓਰ ਜਰਸੀ ਦੀ, ਚੌ- ਪੰਜਵਾਂ ਦਿਨ ਜੇ ਸੂਈ ਨੂੰ।
ਅੱਛਾ, ਛੋ ਛੋਟ ਹੀ ਖੁੱਲੀ ਕਰਤੀ ਜੀ।
ਛੋੜ ਨਹੀਂ, ਚਲੋ ਕੋਈ ਗੱਲ ਨਹੀਂ।
ਠੀਕ ਜੀ।
ਤੇ ਮਤਲਬ ਪੰਜਵਾਂ ਦਿਨ ਜੇ ਤੇ ਚੌਦਾਂ ਪੰਦਰਾਂ ਲੀਟਰ ਬੋਲਾ ਤਿਆਰ ਜੇ।
ਹਾਂਜੀ, ਠੀਕ ਹੈ ਜੀ।
ਹਾਂਜੀ, ਠੰਡੀ ਧੀਰੀ, ਕੋਈ ਰੱਸੀ ਨਹੀਂ, ਕੋਈ ਵੰਗਾ ਨਹੀਂ, ਕਿਸੇ ਚੀਜ਼ ਦੀ ਲੋੜ ਨਹੀਂ।
ਠੀਕ ਹੈ ਜੀ।
ਹਾਂਜੀ, ਪਰ
ਹੁਣ ਇੱਕ ਹੋਰ ਜਰਸੀ ਆ ਗਈ।
ਇਹ ਵੀ ਜਰਸੀ ਗੱਬਣ ਜੇ ਵੀ।
ਹਾਂ ਨਾ, ਇਹਦੇ ਵੀ ਲਾਗੇ ਤਾਂ ਦੇਖ ਸਕਦੇ ਜੀ। ਇਹ ਗੱਬਣਾ, ਹੁਣ ਸਾਰੀਆਂ ਗੱਬਣਾ ਹੀ।
ਇੱਧਰ ਵਿਖਾਓ ਥਣ, ਵਿਖਾਓ ਹਰਪ੍ਰੀਤ ਜੀ, ਥਣ ਵਿਖਾਓ ਵੱਛੀ ਦਾ।
ਹਾਂ, ਦੇਖ ਸਕਦੇ ਜੀ।
ਵੇਖੋ ਥਣ ਵੇਖੋ ਜੀ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਜੀ?
ਇਹ ਵੀਰ ਜੀ ਲੈ ਜੂਗੀ ਅਜੇ ਤਕਰੀਬਨ ਦਸ ਦਿਨ ਹੀ ਲੈ ਜੇ ਭਾਵੇਂ।
ਅੱਛਾ, ਦਸ ਦਿਨ ਲੈ ਜਾਓ।
ਹਾਂਜੀ, ਦਸ ਦਿਨ ਲੈ ਜੂਗੀ, ਕੱਚੀ ਹੈ ਵੱਛੀ।
ਤੇ ਦੁੱਧ ਕਿੰਨਾ ਚਵਾਈ ਜਾਓਗੇ?
ਤੇ ਦੁੱਧ ਵੱਛੀ ਬਹੁਤਾ ਨਹੀਂ ਤੇ ਪੰਦਰਾਂ ਸੋਲਾਂ ਤੇ ਚਵਾਊਗੀ, ਪੰਦਰਾਂ ਸੋਲਾਂ ਦੁੱਧ ਨਹੀਂ ਮਰਦੀ ਇਹ।
ਅੱਛਾ, ਤੋਰੀਏ ਫਿਰ ਇਹਨੂੰ ਵੀ।
ਹਾਂਜੀ, ਤੋਰੋ ਜੀ ਪੁੱਤਰ ਜੀ, ਇਸ ਪਾਸੇ ਵਿਖਾ ਦਿਓ ਵੱਛੀ ਦਾ।
ਆਹ ਦੇਖ ਸਕਦੇ ਜੀ।
ਪੂਰਾ ਫੁੱਲ ਬਰੀਡ ਦੇ ਵਿੱਚ ਵੱਛੀ ਹੈ ਵੀ, ਬਣਾਵਟ ਬਹੁਤ ਹੈ।
ਬਾਕੀ ਇਹ ਵੀ ਜਰਸੀਆਂ ਦੇ ਹਿਸਾਬ ਨਾਲ ਕੱਦ ਕਾਠ ਚੰਗੇ ਦੀ ਆ। ਬਾਕੀ ਹਵਾਨੇ 'ਚ ਵੱਟ ਕਾਫੀ ਆ ਜਿਹੜੇ ਅਜੇ। ਆਜੋ ਲੈ ਆਓ ਜੀ। ਤੇ
ਬਾਕੀ ਬਣੂ ਬਣੂ ਹਰਪ੍ਰੀਤ ਜੀ ਬਹੁਤ ਵੱਛੀ। ਦੇਖੋ ਆਹ ਦੇਖੋ, ਆਹ ਜਿਹੜਾ ਕੁਝ ਆ ਇਹ ਤਕਰੀਬਨ ਇਹ ਥੱਲੇ ਜਿਹੜਾ ਨਾ ਇਹ ਇਹ ਬਣਨਾ ਹੀ, ਇਹ ਬਣਨ ਵਾਲਾ ਹੀ ਆ।
ਠੀਕ ਆ। ਹਾਂਜੀ, ਸਾਰੀਆਂ ਢਿੱਲਾਂ ਜਿਹੜੀਆਂ ਪ- ਠੀਕ ਹੈ ਜੀ।
ਜੇ ਪਹਿਲਾਂ ਬਣੀ ਆ ਤਾਂ ਤਾਂ ਹੀ ਆ। ਵੇਖੋ ਇੱਧਰ ਵੇਖੋ, ਬਹੁਤ ਜ਼ਿਆਦਾ ਬਣੂਗੀ ਵੱਛੀ।
ਹਾਂਜੀ ਹਾਂਜੀ। ਤੇ ਇਹਦੇ ਕਿੰਨੀ ਕੁ ਮਾਇਆ ਲੈ ਲੈਣੀ ਜੇ?
ਇਹਦੀ ਮਾਇਆ ਵੀ ਜਾਇਜ਼ ਹੀ ਹੈ ਵੀਰ ਜੀ।
ਕਿੰਨੀ ਕੁ?
ਇਹਦਾ ਵੱਛੀ ਦਾ ਮੁੱਲ ਤਰਤਾਲੀ ਹਜ਼ਾਰ।
ਅੱਛਾ, ਇਹ ਚੋਂ ਵੀ ਕਰ ਦਈਏ ਛੋਟ।
ਹਾਂਜੀ, ਕਰ ਦਿਓ ਛੋਟ, ਕਿੰਨੀ ਕਰਨੀ ਹੈ, ਜਿੰਨੀ ਤੁਸੀਂ ਕਰਨੀ ਕਰ ਦਿਓ, ਕੋਈ ਗੱਲ ਹੀ ਨਹੀਂ, ਮਰਜ਼ੀ ਹੈ ਤੁਹਾਡੀ, ਮੈਂ ਤਾਂ ਕੁਝ ਕਹਿੰਦਾ ਜੀ।
ਕਿੰਨੀ ਕਰ ਦਈਏ? ਇਹਦੇ ਥੋੜੀ ਖੁੱਲੀ ਕਰ ਦਈਏ ਫਿਰ। ਪੂਰੇ ਚਾਲੀ ਤੇ ਮੁਕਾ ਦਈਏ ਇਹ ਵੀ ਫਿਰ। ਚਾਲੀ ਦੀ ਭਾਵੇਂ ਕੋਈ ਆਹ ਲੈ ਜੇ ਤੇ ਭਾਵੇਂ ਕੋਈ ਉਹ ਲੈ ਜੇ, ਅੱਸੀ ਦਾ ਜੋੜਾ।
ਅਠੱਤੀ ਹਜ਼ਾਰ ਦੀ ਦੇ ਦਿਓ ਹਰਪ੍ਰੀਤ ਜੀ, ਅਠੱਤੀ ਦੋ ਅੰਦਰ ਅਠੱਤੀ ਹਜ਼ਾਰ ਦੀ, ਉਹ ਚੋਂ ਛੋਟ ਚੱਪਾ ਹੋਊਗਾ।
ਅੱਛਾ, ਚਾਲੀ ਤੋਂ ਵੀ ਦੋ ਅੰਦਰ। ਅੱਛਾ, ਠੀਕ ਹੈ ਜੀ।
ਹਾਂਜੀ, ਬਿਲਕੁਲ ਜੀ
ਤੇ ਹੁਣ ਆ ਗਈ ਆਪਣੇ ਕੋਲ ਚੌਥੇ ਨੰਬਰ ਤੇ।
ਹਾਂਜੀ,
ਹਾਂ, ਦੇਖ ਸਕਦੇ ਥਣ ਚੰਗੇ ਗੈਪ ਤੇ ਥਣ ਆ ਤੇ ਮਿਲਕ ਵੇਨ ਵੀ ਚੰਗੀ ਆ।
ਸੋਹਣਾ ਗਿਆ ਵੇਖੋ ਥਣ, ਬਹੁਤ ਹੀ ਜ਼ਿਆਦਾ ਮਿਲਕ ਵੇਨ ਆ।
ਠੀਕ ਹੈ ਜੀ। ਹਾਂਜੀ।
ਹਾਂਜੀ ਵੀਰ ਜੀ, ਹਰ ਹਰਪ੍ਰੀਤ ਜੀ, ਇਹ ਵੱਛੀ ਆਪਣੇ ਅਹ, ਮੇਰੇ ਖਿਆਲ ਨਾਲ ਪਿਛਲੇ ਗਰਮੀਆਂ 'ਚ ਆਪਾਂ ਪਾਈ ਸੀ।
ਅੱਛਾ, ਠੀਕ ਹੈ।
ਹਾਂ, ਮੇਰੇ ਕੋਲ ਗਈ ਸੀ ਵੱਛੀ ਇਹ, ਤੇ ਇਹ ਵੱਛੀ ਨੂੰ ਦੁੱਧ ਸਤਾਰਾਂ ਅਠਾਰਾਂ ਲੀਟਰ ਭਰਤਾ ਜੀ, ਮਗਰ ਵੀ ਵੱਛੀ ਸੀ ਇਹਦੇ।
ਅੱਛਾ, ਠੀਕ ਹੈ।
ਤੇ ਉਹ, ਅਹ, ਮੁੰਡਾ ਫੌਜੀ ਜਿਹਨੇ ਖੜੀ ਭਰਾ, ਤੇ ਹੁਣ ਉਹਦੇ ਬੱਚੇ ਬੁੱਚੇ ਬਾਹਰ ਨੇ ਤੇ ਆਪ ਮਤਲਬ ਦੋਨੋਂ ਜੀ ਜਾ ਰਹੇ ਨੇ।
ਠੀਕ ਹੈ। ਅੱਛਾ, ਵੀ ਚਾਪ।
ਮੈਨੂੰ ਉਹਨਾਂ ਰਾਤ ਹੀ ਫੋਨ ਕੀਤਾ ਸੀ ਕਿ ਮੈਂ ਉੱਧਰ ਹਾਂ ਉਸੇ ਇਲਾਕੇ ਜੀ, ਤੇ ਵੀਰ ਜੀ ਵੈੜ ਲੈ ਜਾਓ ਤੇ ਮਤਲਬ ਅਸੀਂ ਮਤਲਬ ਬਾਹਰ ਚੱਲੇ ਆ, ਤੇ ਮੈਂ ਕਿਹਾ ਲੱਦ ਕੇ ਘੱਲ ਦੋ।
ਅੱਛਾ, ਠੀਕ ਹੈ। ਅੱਛਾ।
ਇਹ ਦਿਨ ਲੈਂਦੀ ਜੀ ਵੀਰ ਜੀ ਬਾਰਾਂ, ਠੰਡੀ ਧੀਰੀ ਰੱਜ ਕੇ, ਤੇ ਦੁੱਧ ਮਤਲਬ ਦੁੱਧ ਨੇ ਅਠਾਰਾਂ ਸਤਾਰਾਂ ਅਠਾਰਾਂ ਲੀਟਰ ਚਵਾਇਆ ਜੀ।
ਅੱਛਾ, ਤੇ ਦੁੱਧ ਕਿੰਨਾ ਚਵਾ ਜੂ ਐਤਕੀ? ਠੀਕ ਹੈ ਜੀ।
ਹਾਂਜੀ, ਮਾੜੀ ਵਿਖਾਇਓ ਪਿੱਛੋਂ,
ਖੋਲ ਹੀ ਦੋ, ਤੋਰੀ ਦਈਏ ਫਿਰ ਆਪਾਂ।
ਤੋੜ ਦਿੰਦੇ ਆ। ਵੇਖੋ ਮਾੜੀ ਜੀ ਪਿੱਛੋਂ ਵਿਖਾਓ, ਵੇਖੋ
ਠੀਕ ਹੈ ਜੀ। ਹਾਂ, ਦੇਖ ਸਕਦੇ ਜੇ ਵੱਟ ਵੁੱਟ ਕਾਫੀ ਹੈ।
ਬਹੁਤ ਹੀ ਜ਼ਿਆਦਾ, ਬਾਰਾਂ ਦਿਨ ਲੈਂਦੀ ਜੇ ਵੱਛੀ ਪੂਰੇ।
ਠੀਕ ਹੈ ਜੀ।
ਤੇ ਹੋਰ ਪਤਾ ਬਹੁਤ ਹੀ ਜ਼ਿਆਦਾ ਮਤਲਬ ਗਰੰਟੀ ਵਾਲੀ ਵੱਛੀ ਹੈ। ਇਹ ਸਾਡੇ ਕੋਲੋਂ ਗਈ, ਇਹ ਸਾਡੀਆਂ ਵੀਡੀਓ 'ਚ ਪਹਿਲੀਆਂ 'ਚ ਪਈ ਹੋਣੀ ਹੈ।
ਠੀਕ ਹੈ ਜੀ।
ਹਾਂਜੀ ਹਾਂਜੀ। ਹੋਰ ਤੇ ਪੁੱਛ ਚੱਲ ਝੁੱਲਾ ਵਿਖਾਓ ਵੱਛੀ ਦੀ ਪੂਰੀ।
ਬਾਕੀ ਢਿੱਲਾ ਕਾਫੀ ਹੈ ਜੇ ਹਵਾਨੇ 'ਚ, ਹਵਾਨਾ ਪੂਰਾ ਭਰਨਾ ਵਾ ਇਹਨੇ ਸੂਣ ਤੱਕ। ਆਜੋ ਲੈ ਆਓ ਜੀ। ਬਾਕੀ ਇਹ ਦੂਰ ਤੋਂ ਵੀ ਤਾਂ ਰੰਗ ਰੂਪ ਇੱਕ ਵਾਰੀ ਦੇਖ ਸਕਦੇ ਜੀ। ਬਾਕੀ ਇਹਦੀ ਪੂਛ ਬੜੀ ਲੱਗ ਜੀ ਹੈ ਜਿਹੜੀ। ਤੇ ਇਹ ਕਿੰਨੇ ਦੀ ਦੇ?
ਹਾਂ ਵੀਰ ਜੀ, ਇਹ ਵੱਛੀ ਆ ਜਿਹੜੀ ਇਹਦੇ ਬਹਾਨੇ ਤੇ ਏਡੀ ਏਡੀ ਨਾੜ ਚੜਦੀ ਆ, ਤੇ ਇਹ ਵੱਛੀ ਕੋ ਖਲੋਤਾ ਨਹੀਂ ਜਾਂਦਾ, ਇੰਨਾ ਹੀ ਜ਼ਿਆਦਾ ਬਣ ਜਾਂਦੀ ਹੈ।
ਹਾਂਜੀ। ਅੱਛਾ।
ਮਤਲਬ ਮੇਰੇ ਕੋਲ ਸੂਈ ਵੱਛੀ ਲੈ ਕੇ ਗਏ ਸੀ ਤੇ ਦੋ ਤੀਜੇ ਦਿਨ ਦੀ ਸੂਈ ਸੀ ਉਹ, ਤੇ ਕੋਈ ਉਹ ਆਏ ਨਹੀਂ ਆਪੇ, ਉਹਨਾਂ ਨੇ ਕਿਹਾ ਸੀ ਵੀਰ ਜੀ ਭੇਜ ਦਿਓ ਲੱਦ ਕੇ, ਮੁੰਡੇ ਨੇ ਬਾਹਰ ਹੀ ਉਹ ਡਿਊਟੀ ਤੇ ਸੀ ਉਦੋਂ, ਤੇ ਇਹ ਹੁਣ ਪੈਨਸ਼ਨ ਆ ਗਿਆ ਵਾ ਮੁੰਡਾ, ਤੇ ਉਹ ਮੈਨੂੰ ਕਹਿੰਦਾ ਵੀ ਭੇਜ ਦਿਓ, ਤੇ ਐਦਾਂ ਹੀ ਉਹਨਾਂ ਲੈ ਗਏ ਸੀ ਤੇ ਚੋਈ ਉਹਨਾਂ ਰੱਜ ਕੇ ਵੀਰ ਜੀ ਕਹਿੰਦੇ ਸਤਾਰਾਂ ਤੋਂ ਅਠਾਰਾਂ, ਸਤਾਰਾਂ ਤੋਂ ਅਠਾਰਾਂ ਲੀਟਰ ਦੁੱਧ ਹੀ ਜਿਹੜਾ ਵੱਛੀ ਦਾ ਚੋਇਆ ਵਾ, ਬਿਲਕੁਲ ਮਤਲਬ ਠੰਡਾ ਕਰਕੇ ਜਿਹੜਾ ਜਾਂਦਾ ਰਿਹਾ ਸਾਡਾ ਸਤਾਰਾਂ ਅਠਾਰਾਂ ਲੀਟਰ, ਤੇ ਇੰਨੀ ਜ਼ਿਆਦਾ ਬਣ ਜਾਂਦੀ ਕਿ ਹੱਦ ਤੋਂ ਹੀ ਵੱਧ ਵੱਛੀ।
ਅੱਛਾ। ਠੀਕ ਆ। ਹਾਂ, ਠੀਕ ਆ। ਠੀਕ ਹੈ। ਠੀਕ ਹੈ ਜੀ। ਹਾਂਜੀ। ਤੇ ਦੇਣੀ ਕਿੰਨੇ ਦੀ ਆ ਹੁਣ ਇਹ?
ਇਹ ਵੀ ਜੀ ਜਾਇਜ਼ ਰੇਟ ਤੇ ਇਹ ਵੀ ਜੀ ਦੇ ਦਿਆਂਗੇ, ਤੁਹਾਡਾ ਰੱਬ ਭਲਾ ਕਰੇ, ਛਿਆਲੀ ਹਜ਼ਾਰ ਦੀ ਵੱਛੀ।
ਕਿੰਨੇ ਤੇ? ਛਿਆਲੀ ਹਜ਼ਾਰ ਦੀ।
ਹਾਂਜੀ
ਇਹ ਚੋਂ ਕੋਈ ਛੋਟ ਕਰ ਦਈਏ ਆਪਾਂ?
ਕਰ ਦਿਓ ਭਰਾ,
ਇਹ ਚੋਂ ਕਰ ਦਈਏ ਦੋ ਹਜ਼ਾਰ?
ਤਿੰਨ ਹਜ਼ਾਰ ਕਰ ਦਿਓ, ਤਰਤਾਲੀ ਹਜ਼ਾਰ ਦੀ, ਤਰਤਾਲੀ ਹਜ਼ਾਰ ਦੀ ਦੇ ਦਿਆਂਗੇ ਵੱਛੀ।
ਅੱਛਾ, ਇਹ ਤਰਤਾਲੀ ਹਜ਼ਾਰ ਤੇ ਮੁਕਾ ਦੋਗੇ। ਠੀਕ ਹੈ।
ਵੱਛੀ ਵੇਖ ਲਓ ਕਿੱਦਾਂ ਦੀ ਹੈ, ਠੀਕ ਹੈ।
ਬਾਕੀ ਚਲੋ ਕੋਈ ਫੋਨ ਲਾਵੇ, ਨਾਲੇ ਕੋਈ ਇੱਥੇ ਆ ਕੇ ਵੇਖੇ, ਪਸੰਦ ਕਰੇ।
ਤੇ ਬਾਕੀ ਇਹ ਕੱਚੀ ਹੈ, ਜਦੋਂ ਕੁਝ ਦਿਖਾਈ ਨਹੀਂ ਦਿੰਦੀ, ਜਿੱਦਣ ਵੱਛੀ ਤਿਆਰ ਹੋਣੀ ਹੈ ਨਾ, ਇਹਦਾ ਭਾਂਡਾ ਇੰਨਾ ਜ਼ਿਆਦਾ ਭਾਂਡਾ ਬਣ ਜਾਣਾ ਕਿ ਵੱਛੀ ਖਲੋਤਾ ਖਲੋਣਾ ਮੁਸ਼ਕਲ ਹੁੰਦਾ।
ਹਾਂਜੀ ਹਾਂਜੀ। ਠੀਕ ਹੈ। ਠੀਕ ਹੈ ਜੀ।
ਹਾਂਜੀ ਹਾਂਜੀ, ਇਹ ਗਰੰਟੀ ਵਾਲੀ ਵੱਛੀ ਅੱਜ ਮੰਗਾ ਲਏ ਕੋਈ ਭਰਾ, ਠੀਕ ਹੈ।
ਠੀਕ। ਹਾਂਜੀ।
ਵੱਛੀ ਅਗਰ ਖੋਟੀ ਨਿਕਲੇ ਤੇ ਮੈਂ ਜਵਾਬਦਾਰ ਹਾਂ, ਮੈਂ ਜਵਾਬਦਾਰ ਹਾਂ, ਮੇਰੀ ਵੱਛੀ ਲੱਦ ਕੇ ਭੇਜ ਦੇ।
ਅੱਛਾ। ਠੀਕ ਹੈ।
ਹਾਂਜੀ,
ਠੀਕ ਹੈ ਜੀ। ਤੇ ਹੁਣ ਇੱਕ ਹੋਰ ਆ ਗਈ ਆਪਣੇ ਕੋਲ, ਇਹ ਵੀ ਗੱਭਣ ਜੇ?
ਇਹ ਵੀ ਗੱਭਣ ਜੀ, ਇਹ ਵੀ ਵੀਰ ਜੀ ਦੁੱਧ ਪੰਦਰਾਂ ਸੋਲਾਂ ਪੰਦਰਾਂ ਸੋਲਾਂ ਚ ਆਇਆ ਜੀ, ਬਿਲਕੁਲ ਠੰਡੀ ਧੀਰੀ, ਗਰਮ ਤਾਂ ਲਿਆਈਦਾ ਹੀ ਨਹੀਂ।
ਇਹ ਕਿੰਨੇ ਕੁ ਦੁੱਧ ਵਾਲੀ ਜੇ? ਇਹ ਵੀ ਠੰਡੀ ਧੀਰੀ ਆ?
ਤੇ ਥਾਣ ਵੇਖੋ ਵੱਛੀ ਦਾ, ਅਜੇ ਭਲਾ ਨਾ ਪਰਲੀ ਸਾਈਡ ਤੇ ਜ਼ਿਆਦਾ ਪਾ ਗਈ ਹੈ।
ਠੀਕ ਹੈ। ਕੁਛ ਕੁਛ ਭਲਾ ਇਹਦੇ ਉਧਰਲੇ ਪਾਸੇ ਪਈਆਂ, ਪਰ ਉੱਧਰ ਦੂਸਰੇ ਪਾਸੇ ਭਲਾ ਜਿਹੜੀਆਂ ਹੈਗੀਆਂ।
ਹਾਂਜੀ, ਇੱਧਰਲੀ ਸਾਈਡ ਤੇ ਨਾ ਪਰ ਇਹ ਆ ਵੇਖੋ, ਇੱਧਰਲੀ ਸਾਈਡ ਤੇ ਭਾਲਾ ਵੇਖ, ਇਹ ਪੋਲੀ ਹੈ ਭਾਲ ਮਤਲਬ, ਬਸ ਉੱਤੇ ਆ ਵੇਖੋ ਪੋਲੀ ਭਾਲਿਆ, ਇਹ ਨਹੀਂ ਕਿ ਮਤਲਬ ਉਹ ਆ, ਆਹ ਭਾਲ, ਆ ਵੇਖੋ, ਆ ਵੇਖੋ ਭਾਲਿਆ ਬਿਲਕੁਲ, ਆ ਵੇਖੋ ਆਹ ਭਾਲਿਆ।
ਠੀਕ ਹੈ। ਹਾਂਜੀ। ਠੀਕ ਹੈ।
ਹਾਂਜੀ,
ਭਲਾ ਚਲੋ ਅਕਸਰ ਗੱਭਣਾਂ ਤੇ ਪੈ ਹੀ ਜਾਂਦੀਆਂ।
ਪੈਂਦੀ ਹੈ ਪੈਂਦੀ ਹੈ, ਜੇ ਹੁਣ ਲੈ ਜੂਗੀ ਪੰਜ ਚਾਰ ਦਿਨ।
ਇਹ ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਵੀਰ ਜੀ ਇਹ ਚਵਾ ਜੂਗੀ ਵੱਛੀ ਸੋਲਾਂ ਸਤਾਰਾਂ ਲੀਟਰ, ਪੰਦਰਾਂ ਸੋਲਾਂ ਲੀਟਰ ਚਵਾਊਗੀ।
ਅੱਛਾ, ਤੋਰ ਦਈਏ ਫਿਰ ਇਹਨਾਂ ਵੀ।
ਹਾਂਜੀ, ਤੋਰ ਬਗੇਸ਼
ਬਾਕੀ ਹੈਗੀ ਵੀ ਕ੍ਰੋਸ 'ਚ, ਫੈਟ ਵੀ ਚੰਗੀ ਆਈ ਜਾਊਗੀ ਇਹ।
ਚੰਗੀ ਆਊਗੀ। ਬਾਕੀ ਉਹਨਾਂ ਦੇ ਕਹਿਣ ਦੇ ਮੁਤਾਬਕ ਤੇ ਵੱਧ ਚੋਇਆ, ਪਰ ਆਪਾਂ ਮਤਲਬ ਪੰਦਰਾਂ ਲੀਟਰ ਦੀ ਗਰੰਟੀ ਦਿੰਦੇ ਆ।
ਠੀਕ ਹੈ।
ਉਹ ਤਾਂ ਕਹਿੰਦੇ ਵੀ ਬਸ ਸਤਾਰਾਂ ਅਠਾਰਾਂ ਲੀਟਰ ਚੋਇਆ ਵਾ, ਪਰ ਚਲੋ ਚੋਇਆ ਹੋਊਗਾ ਤੇ ਚੰਗੀ ਹੈ।
ਠੀਕ ਹੈ।
ਇਹ ਵੀ ਵਿਚਾਰੀ ਆਈ ਹੈ ਜੇ ਸਵੇਰੇ।
ਆਹ ਵੇਖੋ, ਸਾਰੀ ਭਾਲ ਜੀ ਇੱਧਰ, ਬਹਾਨਾ ਬਿਲਕੁਲ ਬਰਾਬਰ ਜੀ।
ਭਾਲਾਂ ਪਈਆਂ ਜਿਹੜੀਆਂ ਇਹਦੇ ਇੱਕ ਪਾਸੇ,
ਜਾਂਦੇ ਜਾਂਦੇ
ਇੱਧਰਲੇ ਪਾਸੇ ਘੱਟ ਆ, ਉੱਧਰਲੇ ਪਾਸੇ ਜ਼ਿਆਦਾ। ਅੱਜ ਲੈ ਆਇਓ ਜੀ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਪਸੰਦ ਕਰਕੇ ਵੇਖ ਕੇ ਲੈ ਜੇ। ਚੰਗੀ ਤਿਆਰ ਹੁੰਦੀ ਆ, ਸੂਣ ਤੱਕ ਪੂਰਾ ਭਰ ਜਾਣਾ ਇਹਨੇ। ਹੈਗੀ ਵੀ ਜਰਸੀ ਜੇ।
ਜਰਸੀਆਂ ਨੂੰ ਤਾਂ ਇੰਨੀ ਬਿਮਾਰੀ ਨਾ ਪਤਾ ਨਹੀਂ ਕਿੱਥੇ ਪਾਈ ਜਾਂਦੀਆਂ ਨੇ, ਇਹਨਾਂ ਖਾਣੋਂ ਘਟਣਾ ਹੀ ਨਹੀਂ। ਮੰਨ
ਤੇ ਇਹ ਕਿੰਨੇ ਦੀ ਦੇ ਦਈਏ ਵੀਰ ਜੀ ਫਿਰ ਆਪਾਂ?
ਦੇ ਦੋ ਜਿੰਨੇ ਦੇ ਹਰਪ੍ਰੀਤ ਜੀ, ਬਹੁਤ ਹੀ ਜ਼ਿਆਦਾ ਚੰਗੀ ਆ, ਕੋਈ ਭੈਣ ਭਰਾ ਲੈ ਜਾਊਗਾ ਨਾ ਤੇ ਦੁੱਧ ਵਾਲੀ ਆ, ਦੁੱਧ ਵਾਲੀ ਆ।
ਜਾਇਜ਼ ਹੀ ਕਰ ਦਈਏ ਫਿਰ। ਠੀਕ ਆ, ਠੀਕ ਆ,
ਬਾਕੀ ਆਹ ਜਿਹੜੀ ਭਾਲ ਹੈ, ਬਹਾਨਾ ਬਿਲਕੁਲ ਬਰਾਬਰ ਜੇ।
ਠੀਕ ਆ,
ਮੈਂ ਜਵਾਬਦਾਰ ਹੋਊਂਗਾ ਉਸ ਚੀਜ਼ ਦਾ, ਅਗਰ ਬਹਾਨੇ ਦੇ ਵਿੱਚ ਕੋਈ ਫਰਕ ਨਿਕਲਦਾ, ਥਣ ਦਾ ਫਰਕ ਨਿਕਲਦਾ ਤੇ ਉਸ ਚੀਜ਼ ਦਾ ਮੈਂ ਜਵਾਬਦਾਰ ਹੋਊਂਗਾ।
ਠੀਕ ਹੈ ਜੀ। ਤੇ ਕਿੰਨੇ ਦੀ ਦੇਣੀ ਫਿਰ ਇਹ?
ਤੇ ਇਹ ਦੇ ਦਿਓ ਪੈਂਤੀ ਹਜ਼ਾਰ ਦੀ।
ਪੈਂਤੀ ਹਜ਼ਾਰ ਦੀ।
ਹਾਂਜੀ,
ਵਿੱਚੋਂ ਕਰਨੀ ਛੋਟ ਛਾਟ ਹੋਰ?
ਮਰਜ਼ੀ ਹੈ ਭਰਾ, ਕਰ ਦੋ ਕਰਨੀ ਹੈ, ਮੈਂ ਕਹੋ ਕਹਿਣਾ
ਵੇਖ ਲਓ, ਕਰਦੀ ਹਜ਼ਾਰ ਹੀ ਕਰ ਦਈਏ।
ਦੋ ਹਜ਼ਾਰ ਹੀ ਕਰ ਦੋ, ਤੇਤੀ ਹਜ਼ਾਰ ਦੀ ਦੇ ਦਿਓ, ਤੇਤੀ ਦੀ ਦੇ ਦਿਓ, ਤੇਤੀ ਹਜ਼ਾਰ ਦੀ ਦੇ ਦਿਓ।
ਅੱਛਾ, ਇਹ ਚੋਂ ਵੀ ਦੋ ਹਜ਼ਾਰ ਹੀ। ਅੱਛਾ, ਤੇਤੀ ਹਜ਼ਾਰ ਦੀ। ਠੀਕ ਹੈ ਜੀ।
ਹਾਂਜੀ ਹਾਂਜੀ, ਇਹ ਅੱਜ ਆਇਆ ਚਿਰ ਬਾਅਦ ਆ ਨਾ, ਸਾਰੇ ਤਾਂ ਉੱਪਰ ਲਾ ਤੇ ਅਗਲੇ ਪਿਛਲੇ ਕੱਢ ਕੇ, ਤੈਨੂੰ ਨਾਰਾਜ਼ ਨਹੀਂ ਕਰਨਾ।
ਤੇ ਠੀਕ ਆ, ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਹੁਣ ਆ ਗਈ ਆਪਣੇ ਕੋਲ ਐਂਡ ਤੇ ਛੇਵੇਂ ਨੰਬਰ ਤੇ।
ਹਾਂਜੀ ਹਾਂਜੀ, ਬਹੁਤ ਕੱਦ ਕਾਠ ਹਰਪ੍ਰੀਤ ਜੀ, ਨਸਲ ਜਾਤ ਪਰ ਹੁਣ ਓਏ ਇਹਨੂੰ ਕਰ ਵੇਖੋ ਫੇਸ ਤੋਰ ਦੋ, ਫੇਸ ਵਿਖਾਓ ਵੈੜ ਦਾ।
ਚੰਗੇ ਕੱਦ ਕਾਠ ਵਾਲੀ ਹੈ ਜਿਹੜੀ, ਵੇਲ ਵੀ ਚੰਗੀ ਹੈ। ਹਾਂ, ਦੇਖ ਸਕਦੇ। ਲਿਆਓ ਪਹਿਲਾਂ ਤੋਰ ਹੀ ਦਈਏ ਇਹਨੂੰ ਚੰਗੀ ਤਰ੍ਹਾਂ, ਫੇਸ ਇਹਦਾ ਦਿਖਾਉਂਦੇ ਖੋਲ ਕੇ। ਉਸ ਤਰ੍ਹਾਂ ਟਾਈਮ ਕਿੰਨਾ ਲੈ ਜਾਓ ਹਜੇ?
ਇਹ ਵੀਰ ਜੀ ਵੀਹ ਦਿਨ ਲੈਂਦੀ ਜੇ।
ਅਜੇ ਵੀਹ ਦਿਨ ਖੜਦੀ ਆ।
ਹਾਂਜੀ, ਵੀਹ ਦਿਨ ਖੜਦੀ ਜੇ ਪੂਰੇ। ਮੈਂ ਤੁਹਾਨੂੰ ਧਿਆਨ ਸਿੱਧੀ ਫੇਸ ਵਿਖਾ ਦੋ ਬੈਠਦਾ ਬਾਈ ਹਾਂਜੀ, ਥੱਲੇ
ਹਾਂ, ਦੇਖ ਸਕਦੇ ਚਿਹਰਾ। ਬਾਕੀ ਪੂਰੇ ਅਜੇ ਝੱਬੂ ਦੀ ਆਦਤ ਥੋੜੀ ਘੱਟ ਆ ਇਹਨੂੰ।
ਲੈ ਲੈ ਲੈ, ਕੋਈ ਨਹੀਂ, ਬਾਅਦ ਚ ਬਣਾ ਦਾਂ।
ਲੈ ਜਾ ਜੀ। ਬਾਕੀ ਆਪਣੇ ਬੱਗੀ ਵੀਰ ਤੋਂ ਵੀ ਉੱਚਾ ਕੱਦ ਆ ਜਿਹੜਾ ਇਹਦਾ।
ਲੈ ਲੈ ਲੈ, ਸਿੱਧੀ ਲੈ।
ਆ ਜਾ, ਲੈ ਆਓ ਜੀ। ਥਣ ਵੀ ਚੰਗਾ ਲੱਗਾ ਜਿਹੜਾ ਇਹਦੇ ਕੋਲ ਵੀ ਚੰਗਾ ਭਰਨਾ ਵਾ ਇਹਨੇ ਸੂਣ ਤੱਕ। ਅਜੇ ਵੀਹ ਪੰਜੀ ਦਿਨ ਖੜਦੀ ਹੈ, ਅਜੇ ਵੀਹ ਦਿਨ ਵੀਰ ਜੀ ਉਹਨਾਂ ਦੇ ਦੱਸਣ ਮੁਤਾਬਕ। ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ?
ਇਹ ਵੱਡੇ ਦੁੱਧ ਵਾਲੀ ਆ ਵੀਰ ਜੀ, ਬੰਦ ਪੁੱਤ ਬੰਦ।
ਅੱਛਾ, ਕਿੰਨੇ ਕੁ ਵੱਡੇ ਦੁੱਧ ਵਾਲੀ ਜੇ?
ਇਹ ਵੀਰ ਜੀ ਸਤਾਈ ਅਠਾਈ ਲੀਟਰ ਦੁੱਧ ਚਵਾਇਆ ਜੇ ਗਾਂ ਨੇ।
ਅੱਛਾ,
ਹਾਂਜੀ, ਠੰਡੀ ਧੀਰੀ ਜੇ ਰੱਜ ਗਿਆ, ਵੇਖ ਲਓ ਇੱਧਰ ਵੇਖ ਲਓ, ਤੇ ਥਣ ਵਿਖਾ ਦਿਓ ਵੈੜ ਦਾ ਕਿੱਦਾਂ ਦਾ ਵਾ।
ਠੀਕ ਹੈ ਜੀ,
ਥਣ ਵਿਖਾ ਦਿਓ, ਵੇਖ ਲਓ ਕਿੱਦਾਂ ਦਾ ਥਣ ਲੱਗਾ ਵੈੜ ਨੂੰ।
ਠੀਕ ਹੈ ਜੀ।
ਠੀਕ ਹੈ, ਅਜੇ ਕੱਚੀ ਆ ਵੱਛੀ, ਵੀਹ ਦਿਨ ਤੇ ਦੱਖ ਨਹੀਂ ਦਿੰਦੀ ਪੂਰਾ ਜ਼ਿਆਦਾ।
ਅੱਛਾ, ਐਰਕੇ ਕਿੰਨਾ ਚਵਾ ਜੀ ਦੁੱਧ?
ਇਹ ਬੜੇ ਬੜੇ ਸੱਜਣਾ ਕੋ ਆਈ ਹੈ ਵੈੜ, ਬਹੁਤ ਜ਼ਿਆਦਾ ਸੱਜਣ ਬੰਦੇ ਜਿਨ੍ਹਾਂ ਕੋ ਆਈ ਹੈ, ਤੇ ਦੁੱਧ ਕਹਿੰਦੇ ਵੀ ਸਤਾਈ ਅਠਾਈ ਲੀਟਰ ਚਵਾਇਆ ਆਪਾਂ।
ਅੱਛਾ, ਠੀਕ ਹੈ। ਅੱਛਾ,
ਠੀਕ ਹੈ ਜੀ, ਤੇ ਆਪਾਂ ਵੀ ਮਤਲਬ ਚਲੋ ਬਹੁਤਾ ਨਹੀਂ, ਤੇ ਇੰਨਾ ਕਹਿ ਕੇ ਤੋਰ ਦਾਂਗੇ, ਇੰਨਾ ਚਵਾਉਣਾ ਚਾਹੀਦਾ ਵੈੜ ਨੂੰ, ਜਿੱਡੀ ਵੈੜ ਹੈ, ਜਿੱਡੀ ਨਸਲ ਬਰੀਡ ਆ।
ਠੀਕ ਹੈ ਜੀ। ਹਾਂਜੀ।
ਠੀਕ ਹੈ ਜੀ, ਬਹੁਤ ਹੀ ਜ਼ਿਆਦਾ ਨਸਲ ਬਰੀਡ ਦੀ। ਫੇਸ ਫੂਸ ਵਿਖਾ ਦਿਓ ਵੈੜ ਦਾ ਚੰਗੀ ਤਰ੍ਹਾਂ ਜਰਾ। ਵੇਖੋ ਫੇਸ ਵੇਖੋ ਵੱਛੀ ਦਾ, ਬਹੁਤ ਹੀ ਜ਼ਿਆਦਾ, ਤੇ ਕੱਦ ਕਾਠ ਵੀ ਚੰਗਾ ਤੇ ਦੁੱਧ ਭਰਨਾ ਚਾਹੀਦਾ ਇਦਾਂ।
ਠੀਕ ਹੈ। ਤੇ ਇਹਦਾ ਕੀ ਰੱਖਣਾ ਮੁੱਲ?
ਇਹਦਾ ਮੁੱਲ ਹੈ ਜੀ ਪੈਂਹਠ ਹਜ਼ਾਰ।
ਪੈਂਹਠ ਹਜ਼ਾਰ ਵਿੱਚੋਂ ਕਰਨਾ ਮਾਣ?
ਹਾਂਜੀ, ਪੰਜ ਹਜ਼ਾਰ ਛੱਡ ਦਾਂਗੇ, ਸੱਠ ਹਜ਼ਾਰ ਦੀ ਵੱਛੀ ਦਾ, ਸੱਠ ਹਜ਼ਾਰ ਦੀ ਦੇਵਾਂਗੇ।
ਅੱਛਾ, ਸੱਠ ਹਜ਼ਾਰ ਦੀ ਦੇ ਦੋਗੇ।
ਹਾਂ ਨਾ, ਛੋਟ ਛੱਪਾ ਹੋਊਗਾ।
ਚਲੋ ਮੌਕੇ ਤੇ ਥੋੜੀ ਬਾਅਦ ਛੋਟ ਹੋਰ ਕਰ ਦਿਓ। ਠੀਕ ਹੈ ਜੀ।
ਹਾਂ ਨਾ, ਸੱਠ ਹਜ਼ਾਰ ਦੇ ਵਿੱਚ ਹੀ ਦੇਵਾਂਗੇ।
ਠੀਕ ਠੀਕ ਹੈ ਜੀ।
ਬਾਕੀ ਅਜੇ ਜਿੱਦਣ ਵੱਛੀ ਤਿਆਰ ਹੋਈ ਉਦਣ ਕੁਝ ਹੋ ਰਿਹਾ।
ਠੀਕ ਹੈ। ਠੀਕ ਹੈ ਜੀ।
ਹਾਂਜੀ, ਉਦਣ ਭਾਵੇਂ ਪਚਾਸੀ ਦੀ ਹੋ ਜੇ, ਇਹ ਵੀ ਗੱਲ ਹੈ।
ਠੀਕ ਹੈ ਜੀ।
ਅੱਜ ਦਾ ਰੇਟ ਜੀ ਇਹ ਵੱਛੀ ਦਾ।
ਠੀਕ ਹੈ ਵੀਰ ਜੀ, ਆਪਣੀ ਤਸੱਲੀ ਕਰੋ।
ਤੇ ਬਾਕੀ ਵੀਰ ਜੀ ਇੱਥੇ ਆਓ ਤੇ ਆਪਣੀ ਤਸੱਲੀ ਦੇ ਲੈ ਕੇ ਜਾਓ। ਇੱਕ ਹੀ ਵੈੜ ਮੇਰੇ ਕੋਲ ਸੂਈ ਹੈ ਜਰਸੀ, ਬਾਕੀ ਸਭ ਗੱਭਣਾਂ ਜੇ।
ਹਾਂਜੀ। ਹਾਂਜੀ।
ਥਣ ਦੀ ਪਿੱਛੇ ਦੀ ਗਰੰਟੀ ਹੋਊਗੀ, ਠੀਕ ਹੈ ਜੀ।
ਠੀਕ ਹੈ ਜੀ।
ਤੇ ਜੋ ਕਿਹਾ ਉਹੀ ਹੀ ਹੋਊਗਾ, ਵੱਧ ਘੱਟ ਨਹੀਂ ਹੁੰਦਾ, ਕਿਉਂਕਿ ਤੁਹਾਨੂੰ ਪਤਾ ਹੀ ਆਪਾਂ ਜੋ ਸ਼ੁਰੂ ਤੋਂ ਲੈ ਕੇ ਵੀਡੀਓ ਪਾਉਂਦੇ ਹਾਂ, ਮਹਾਰਾਜ ਦੀ ਕਿਰਪਾ ਨਾਲ ਮਾਲ ਜਿੰਨਾ ਵੀ ਹੁੰਦਾ ਸਾਫ ਸੁਥਰਾ ਹੁੰਦਾ।
ਠੀਕ ਹੈ ਜੀ। ਹਾਂਜੀ ਹਾਂਜੀ।
ਬਾਕੀ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਲੈ ਕੇ ਜਾਓ, ਸੂਈ ਉਹਨੂੰ ਚੋ ਚਵਾ ਕੇ ਲੈ ਕੇ ਜਾਓ, ਦੂਜੀਆਂ ਪਾਸ ਕਰਕੇ ਲੈ ਕੇ ਜਾਓ। ਜੇ ਕੋਈ ਨਹੀਂ ਵੀਰ ਆਉਂਦਾ ਤੇ ਆਪਾਂ ਭੇਜਾਂਗੇ ਗਰੰਟੀ ਤੇ ਆਪਣੀ ਤੇ, ਠੀਕ ਹੈ ਜੀ।
ਠੀਕ ਹੈ ਜੀ।
ਥਣ ਦੀ ਪਿੱਛੇ ਦੀ ਗਰੰਟੀ ਹੋਊਗੀ। ਬਾਕੀ ਹਵਾ ਭਰੀਆਂ ਖੱਲਾਂ ਨੇ, ਉਹ ਅੱਗੇ ਤੁਹਾਡੇ।
ਆ ਬਾਕੀ ਦੁੱਧ ਤੇ ਹੁਣ ਅੰਦਾਜ਼ੇ ਨਾਲ ਹੀ ਆ ਜੇ ਤਾਂ।
ਦੁੱਧ ਵੇਖੋ ਜੀ, ਪਿਛਲੇ ਘਰ ਦੀ ਜਵਾਬਦਾਰੀ ਤੇ ਹੈ। ਮੈਨੂੰ ਕਿਸੇ ਨੇ ਕਹਿਤਾ ਅਠਾਰਾਂ ਲੀਟਰ ਚੋਇਆ ਤੇ ਆਪਾਂ ਅਠਾਰਾਂ ਲੀਟਰ ਕਹਿਤਾ, ਮੈਨੂੰ ਕਹਿਤਾ ਪੰਦਰਾਂ ਲੀਟਰ ਚੋਇਆ ਤੇ ਆਪਾਂ ਪੰਦਰਾਂ ਲੀਟਰ ਕਹਿਤਾ।
ਹਾਂਜੀ ਹਾਂਜੀ। ਠੀਕ ਆ। ਠੀਕ ਹੈ ਜੀ।
ਪਰ ਜਿਹੜੀ ਚੀਜ਼ ਆਪਣੇ ਕੋਲ ਗਈ ਆ ਜਾਂ ਮਤਲਬ ਸਾਨੂੰ ਪਤਾ ਉਸ ਚੀਜ਼ ਦਾ, ਹੁਣ ਜਿੱਦਾਂ ਵੱਛੀ ਮੇਰੇ ਕੋਲ ਗਈ ਆ, ਮੈਨੂੰ ਪਤਾ ਵੱਛੀ ਨੇ ਚੋਇਆ, ਦੇਖੋ ਪੰਦਰਾਂ ਲੀਟਰ ਬੋਲੇ ਤੇ ਲੈ ਕੇ ਗਏ ਸੀ ਉਹ, ਤੇ ਅਠਾਰਾਂ ਲੀਟਰ ਚੋਇਆ ਉਹਨਾਂ ਨੇ।
ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਇਹ ਚੀਜ਼ ਆ। ਬਾਕੀ ਇੱਥੇ ਆਓ, ਇੱਥੇ ਆ ਕੇ ਆਪਣੀ ਤਸੱਲੀ ਕਰੋ, ਤਸੱਲੀ ਬਖਸ਼ ਮਾਲ ਲੈ ਕੇ ਜਾਓ।
ਹਾਂਜੀ।
ਤੇ ਬਾਕੀ ਵੀਰ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ ਇੱਥੇ ਆਉਣ ਦਾ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਸਮਝਣਾ ਵੇਖ ਚਾਖ ਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।